ਬਾਬਾ ਫਰੀਦ ਜੀ ਦੀ ਪਵਿੱਤਰ ਧਰਤੀ ਤੇ ਔਰ ਮੈਨੂੰ ਉਹ ਇਨਾਮ ਦਿੱਤਾ ਗਿਆ ਹੈ, ਮੇਰਾ ਸਨਮਾਨ ਕੀਤਾ ਗਿਆ ਹੈ ਤੇ ਉਹ ਫਕੀਰ ਬਾਬਾ ਫਰੀਦ ਜੀ ਜਿਨ੍ਹਾਂ ਦੀ 112 ਸ਼ਲੋਕ ਤੇ 4 ਸ਼ਬਦ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਦਰਜ ਕੀਤੇ।
ਧਾਰਮਿਕ ਅਤੇ ਵਿੱਦਿਅਕ ਸੰਸਥਾਵਾਂ ਸੁਸਾਇਟੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮਨੁੱਖਤਾ ਦੀ ਸੇਵਾ ਅਵਾਰਡ ਲਈ ਸ਼੍ਰੀ SP Singh Oberoi ਜੀ ਦੀ ਚੋਣ ਕੀਤੀ।
ਔਰ ਸਪੈਸ਼ਲੀ ਮੈਂ ਸੇਖੋਂ ਸਾਹਿਬ ਦਾ, ਉਹਨਾਂ ਦੇ ਪਰਿਵਾਰ ਦਾ ਤੇ ਕਮੇਟੀ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਹ ਮਾਣ ਜਿਹੜਾ ਬਖਸ਼ਿਆ।
ਜੇਕਰ ਸਾਨੂੰ ਕੁਝ ਵੀ ਸਿੱਖਣ ਲਈ ਮਿਲਦਾ ਹੈਗਾ ਬਾਬਾ ਫਰੀਦ ਜੀ ਦੀ ਜੀਵਨ ਤੋਂ ਕਿ ਅਸੀਂ ਆਪਣੇ ਤੋਂ ਵੜ ਕੇ ਦੂਸਰੇ ਲਈ ਜੀਵੇ, ਤੇ ਮੈਂ ਆਸ ਕਰਦਾ ਹਾਂ ਕਿ ਜਿਹੜਾ ਨਗਰ ਬਾਬਾ ਫਰੀਦ ਆਗਮਨ ਪੁਰਬ ਅਸੀਂ ਹਰ ਸਾਲ ਮਨਾਉਂਦੇ ਹਾਂ, ਅਸੀਂ ਜ਼ਰੂਰ ਉਸ ਤੋਂ ਕੁਝ ਸਿੱਖਣ ਤੇ ਮਨੁੱਖਤਾ ਲਈ ਕੁਝ ਕੰਮ ਕਰਨ।
ਸੋ ਉਹਨੇ ਬਾਬਾ ਫਰੀਦ ਜੀ ਦੀ ਜੀਵਨ ਦੇ ਉੱਤੇ ਇੱਕ ਅਸੀਂ 160 ਕਿ 165 ਪੇਜ ਦੀ ਜਿਹੜੀ ਹੈ ਉਹ ਇੱਕ ਬੁੱਕ ਤਿਆਰ ਕੀਤੀ ਹੈ, ਜਿਹੜੀ ਕਿ ਅਸੀਂ ਅਗਲੇ ਮਹੀਨੇ ਉਹਨੂੰ ਰਿਲੀਜ਼ ਕਰਨ ਜਾ ਰਹੇ ਹਾਂ। ਔਰ ਰਿਲੀਜ਼ ਕਰਨ ਤੋਂ ਬਾਅਦ ਮੇਰੀ ਤਮੰਨਾ ਹੋਏਗੀ ਕਿ ਮੈਂ ਪੂਰੇ ਵਰਲਡ ਵਿੱਚ ਜਿਹੜੀ ਹੈ ਇਹ ਬੁੱਕ ਫ੍ਰੀ ਡਿਸਟ੍ਰੀਬਿਊਸ਼ਨ ਮੈਂ ਕਰਾਂ। ਬਿਆਨ ਨਹੀਂ ਕਰ ਸਕਦਾ ਕਿ ਬਾਬਾ ਫਰੀਦ ਜੀ ਦੀ ਪਵਿੱਤਰ ਧਰਤੀ ਤੇ ਔਰ ਮੈਨੂੰ ਉਹ ਇਨਾਮ ਦਿੱਤਾ ਗਿਆ ਹੈ, ਮੇਰਾ ਸਨਮਾਨ ਕੀਤਾ ਗਿਆ ਹੈ ਤੇ ਉਹ ਫਕੀਰ ਬਾਬਾ ਫਰੀਦ ਜੀ ਜਿਨ੍ਹਾਂ ਦੀ 112 ਸ਼ਲੋਕ ਤੇ 4 ਸ਼ਬਦ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਦਰਜ ਕੀਤੇ। 850ਵਾਂ ਉਹਨਾਂ ਦਾ ਪੁਰਬ ਚੱਲ ਰਿਹਾ ਹੈ ਔਰ ਅੱਜ ਜਿਹੜਾ ਇਹਨਾਂ ਨਗਰ ਕੀਰਤਨ ਸਾਰਾ ਆਗਮਨ ਦੇ ਉੱਤੇ ਮਨਾਇਆ ਜਾ ਰਿਹਾ ਹੈ। ਮੈਂ ਸਾਰਿਆਂ ਨੂੰ ਇਹਦੇ ਲਈ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਸਪੈਸ਼ਲੀ ਮੈਂ ਸੇਖੋਂ ਸਾਹਿਬ ਦਾ, ਉਹਨਾਂ ਦੇ ਪਰਿਵਾਰ ਦਾ ਤੇ ਕਮੇਟੀ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਹ ਮਾਣ ਜਿਹੜਾ ਬਖਸ਼ਿਆ। ਬਾਬਾ ਫਰੀਦ ਜੀ ਦੇ ਉੱਤੇ ਆ ਜਿਹੜੀ ਹੁਣੀ ਤੁਸੀਂ ਦੇਖਿਆ ਇੱਕ ਪੱਤਰਿਕਾ ਰਿਲੀਜ਼ ਕੀਤੀ ਗਈ ਸਾਡੇ ਮਾਨਯੋਗ ਡੀਸੀ ਸਾਹਿਬ ਨੇ। ਸੋ ਇਹ ਜੂਨ ਅੰਕ ਦੇ ਵਿੱਚ ਅਸੀਂ ਬਾਬਾ ਫਰੀਦ ਜੀ ਨੂੰ ਸਮਰਪਿਤ ਜਿਹੜਾ ਇਹ ਸਾਡੀ ਪੱਤਰਿਕਾ ਹੈ, ਸੈਂਟਰ ਗਵਰਨਮੈਂਟ ਦੀ ਅਪਰੂਵਡ ਪੱਤਰਿਕਾ ਹੈ। ਸੋ ਇਹ ਜਿਹੜਾ ਸੀ ਅੰਕ ਸਾਰਾ ਇਹ ਅਸੀਂ ਉਹਨਾਂ ਨੂੰ ਸਮਰਪਿਤ ਕੀਤਾ ਹੈ। ਔਰ ਸਾਡੇ ਸ਼੍ਰੀ ਅਨੰਦਪੁਰ ਸਾਹਿਬ ਜਿਹੜਾ ਸਾਡਾ ਆਪਣਾ ਪਬਲੀਕੇਸ਼ਨ ਬਿਊਰੋ ਹੈ, ਸਾਡਾ ਐਡਵਾਂਸ ਰਿਸਰਚ ਸੈਂਟਰ ਹੈ, ਸੋ ਉੱਥੇ ਸਾਡੇ 5 ਸਕਾਲਰ ਨੇ ਜਿਨ੍ਹਾਂ ਨੇ ਪਿਛਲੇ ਤਕਰੀਬਨ 10-11 ਮਹੀਨੇ ਲੱਗ ਗਏ। ਸੋ ਉਹਨੇ ਬਾਬਾ ਫਰੀਦ ਜੀ ਦੀ ਜੀਵਨ ਦੇ ਉੱਤੇ ਇੱਕ ਅਸੀਂ 160 ਕਿ 165 ਪੇਜ ਦੀ ਜਿਹੜੀ ਹੈ ਉਹ ਇੱਕ ਬੁੱਕ ਤਿਆਰ ਕੀਤੀ ਹੈ, ਜਿਹੜੀ ਕਿ ਅਸੀਂ ਅਗਲੇ ਮਹੀਨੇ ਉਹਨੂੰ ਰਿਲੀਜ਼ ਕਰਨ ਜਾ ਰਹੇ ਹਾਂ। ਔਰ ਰਿਲੀਜ਼ ਕਰਨ ਤੋਂ ਬਾਅਦ ਮੇਰੀ ਤਮੰਨਾ ਹੋਏਗੀ ਕਿ ਮੈਂ ਪੂਰੇ ਵਰਲਡ ਵਿੱਚ ਜਿਹੜੀ ਹੈ ਇਹ ਬੁੱਕ ਫ੍ਰੀ ਡਿਸਟ੍ਰੀਬਿਊਸ਼ਨ ਮੈਂ ਕਰਾਂ। ਇੱਕ ਵਾਰ ਫਿਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਬਹੁਤ ਮੈਂ ਆਪਣੇ ਆਪ ਨੂੰ ਭਾਗਿਆਸ਼ਾਲੀ ਸਮਝਦਾ ਕਿ ਮੈਨੂੰ ਇਸ ਸਨਮਾਨ ਦੇ ਇੱਕ ਸਮਝਿਆ ਗਿਆ, ਬੜਾ ਇੱਜ਼ਤ ਮਾਣ ਬਖਸ਼ਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।